ਚਮਰੱਟਾ ਗਾਂਠ ਨਾ ਜਨੀ, ਲੋਗ ਗਠਾਵੇ ਪਨਹੀ। ਰਹਾਉ। ਆਰ ਨਹੀਂ ਜੇ ਤੋਪੂ, ਨਹੀਂ ਰਾਂਭੀ ਠਾਉ ਰੂਪੂ। ਲੋਗ ਗੰਠ ਗੰਠ ਖਰਾ ਵਿਗੂਚਾ, ਹਉ ਬਿਨ ਗਾਂਠੇ ਜਾਏ ਪਹੂਚਾ। ਰਵਿਦਾਸ ਜਪੇ RAM ਨਾਮਾ, ਮੋਹਿ ਜਮ ਸਿਉ ਨਾਹੀ ਕਾਮਾ। ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ, ਇਹ ਇਲਾਹੀ ਬਾਣੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਦਰਜ ਹੈ। ਗੁਰੂ ਸਾਹਿਬ ਬਾਣੀ ਰਾਹੀਂ ਆਪਣੇ ਜੀਵਨ ਦਾ ਫਲਸਫਾ ਦੱਸਦੇ ਹਨ, ਗਿਆਨ ਕਰਾਉਂਦੇ ਹਨ। ਬਾਣੀ ਰਾਹੀਂ ਕੀ ਕਹਿੰਦੇ ਹਨ? ਚਮਰੱਟਾ ਗਾਂਠ ਨਾ ਜਨੀ, ਲੋਗ ਗਠਾਵੇ ਪਨਹੀ। ਮੈਂ ਚਮਰੱਟਾ ਮੈਨੂੰ ਕਹਿੰਦੇ ਆ, ਤੇ ਚਮਾਰ ਘਰਾਣੇ ਵਿੱਚ ਜਿਹੜੇ ਲੋਕ ਚੰਮ ਦਾ ਕੰਮ ਕਰਦੇ ਆ, ਜੋੜੇ ਗੰਢ ਦਾ ਕੰਮ ਕਰਦੇ ਆ, ਉਸ ਘਰਾਣੇ ਵਿੱਚ ਜਨਮ ਲਿਆ ਆ। ਪਰ ਮੈਂ ਜੋੜੇ ਨਹੀਂ ਗੰਢਦਾ, ਮੈਨੂੰ ਜੋੜੇ ਗੰਢਣੇ ਨਹੀਂ ਆਉਂਦੇ। ਗੁਰੂ ਮਹਾਰਾਜ ਕਹਿੰਦੇ ਆ, ਲੋਕ ਗਠਾਵੇ ਪਨਹੀ, ਲੋਕ ਗਠਾਉਣ ਵਾਸਤੇ ਆਉਂਦੇ ਆ ਤੇ ਮੈਨੂੰ ਜੋੜੇ ਗੰਢਣੇ ਨਹੀਂ ਆਉਂਦੇ ਤੇ ਮੈਂ ਇਹ ਕੰਮ ਨਹੀਂ ਕਰਦਾ। ਮੇਰਾ ਕਰਮ ਕੀ ਹੈ? ਮੈਂ ਉਸ ਮਾਲਕ ਨਾਲ, ਉਸਦੇ ਸਿਮਰਨ ਦੇ ਨਾਲ ਜੁੜਿਆ ਹੋਇਆ। ਲੋਕ ਗਠਾਵੇ ਪਨਹੀ, ਆਰ ਨਹੀਂ ਜੇ ਤੂੰ। ਰਹਾਉ। ਆਰ ਨਹੀਂ ਤੋਪੂ, ਨਹੀਂ ਰਾਂਭੀ ਠਉ ਰੂਪੂ। ਤੇ ਨਾ ਤਾਂ ਮੈਨੂੰ ਆਰ ਦੇ ਨਾਲ ਚਮੜਾ ਕੱਟਣਾ ਆਉਂਦਾ ਆ, ਨਾ ਠੱਪਾ ਲਾਉਣਾ ਆਉਂਦਾ ਆ, ਨਾ ਮੈਨੂੰ ਤੋਪੇ ਲਾਉਂਦੇ ਆ, ਗੰਢ ਤੋਪ ਕਰਨੀ ਆਉਂਦੀ ਆ। ਮੈਂ ਜੋੜੇ ਗੰਢਣੇ ਮੈਨੂੰ ਆਉਂਦੇ ਹੀ ਨਹੀਂ, ਮੈਂ ਜਾਣਦਾ ਹੀ ਨਹੀਂ ਤੇ ਮੈਂ ਜੋੜਿਆਂ ਦਾ ਕੰਮ ਨਹੀਂ ਕਰਦਾ। ਨਹੀਂ ਰਾਂਭੀ ਠਾਉ ਰੂਪੂ। ਲੋਗ ਗੰਠ ਗੰਠ ਖਰਾ ਵਿਗੂਚਾ। ਜਿਹੜੇ ਲੋਕ ਆਉਂਦੇ ਆ, ਉਹ ਦੇਖਦੇ ਆ ਵੀ ਇੱਥੇ ਜਿਹੜੀ ਆਲੇ ਦੁਆਲੇ ਦਾ ਵਾਤਾਵਰਨ ਆ, ਇੱਥੇ ਜੋੜੇ ਗੰਢਾਦੇ ਆ ਤੇ ਜੋੜੇ ਗੰਢਾਉਣ ਵਾਸਤੇ ਆਉਂਦੇ ਆ, ਤੇ ਉਹ ਉਹਨਾਂ ਨੂੰ ਉਹ ਜੋੜੇ ਨਹੀਂ ਗੰਢਦੇ, ਕਿਉਂਕਿ ਉਹ ਕਹਿੰਦੇ ਨਹੀਂ ਜਾਣਦੇ। ਮੇਰਾ ਕਰਮ ਹੈ, ਮੈਂ ਕੰਮ ਜਿਹੜਾ ਜੋੜੇ ਗੰਢਾਉਣ ਵਾਸਤੇ ਆ ਜਾਂਦਾ, ਇਸ ਮਕਸਦ ਨਾਲ ਆਉਂਦਾ ਆ, ਉਹਨਾਂ ਦੇ ਚਰਨਾਂ ਵਿੱਚ ਆਉਂਦਾ ਆ, ਤੇ ਉਹ ਗੁਰੂ ਮਹਾਰਾਜ ਐਸੀ ਦਇਆ ਦ੍ਰਿਸ਼ਟੀ ਪਾਉਂਦੇ ਹਨ ਉਸ ਬੰਦੇ ਤੇ, ਵਿਚਾਰਾਂ ਦੇ ਨਾਲ ਉਸ ਰੂਹਾਨੀਅਤ ਰੰਗ ਬਖੇਰਦੇ ਹਨ, ਵਿਚਾਰ ਦੇ ਨਾਲ, ਨਾਮ ਦੇ ਨਾਲ ਜੋੜਦੇ ਹਨ। ਕਿੱਦਾਂ ਜੋੜਦੇ? ਲੋਕ ਗੰਠ ਗੰਠ ਖਰਾ ਬਗੂਚਾ। ਲੋਕ ਜੂੜੇ ਸਮਝ ਕੇ ਆਉਂਦੇ ਆ ਗੰਢਣ ਵਾਸਤੇ, ਤੇ ਜਦੋਂ ਉਹ ਆਉਂਦੇ ਮਹਾਰਾਜ ਕੋਲ, ਗੁਰੂ ਸਾਹਿਬ ਕੋਲ ਆਉਂਦੇ ਆ, ਤੇ ਉਹਨਾਂ ਨੂੰ ਗੰਢਦੇ ਆ। ਕੀ ਗੰਢਦੇ ਆ, ਕਿਸ ਤਰ੍ਹਾਂ ਗੰਢਦੇ ਆ? ਖਰਾ ਬਗੂਚਾ। ਤੇ ਉਹਨਾਂ ਦੇ ਜਿਹੜਾ ਹੰਕਾਰ ਆ ਖਰਾ, ਉਹਨਾਂ ਨੂੰ ਪਹਿਲਾਂ ਖੋਟਿਆਂ ਤੋਂ ਖਰੇ ਕਰਦੇ ਆ, ਐਸੀ ਦ੍ਰਿਸ਼ਟੀ ਪਾਉਂਦੇ ਆ। ਖੋਟਿਆਂ ਤੋਂ ਖਰੇ ਕਿੱਦਾਂ ਕਰਦੇ ਆ? ਹਉ ਬਿਨ ਗਾਂਠੇ ਜਾਏ ਪਹੁੰਚਾ। ਹਉ, ਹਉ ਦਾ ਮਤਲਬ ਹਉਮੈ, ਹਉਮੈ ਤੋਂ ਮਤਲਬ ਮੈਂ, ਮੈਂ ਤੋਂ ਹੰਕਾਰ, ਹੰਕਾਰ ਵੀ ਹੰਕਾਰ ਜਿਹੜਾ ਹਉਮੈ ਆ, ਹੰਕਾਰ ਤੋਂ ਬਿਨਾਂ ਉਹਦਾ ਜੀਵ ਦਾ ਹੰਕਾਰ ਸ਼ਾਂਤ ਕਰ ਦਿੰਦੇ ਆ। ਤੇ ਜਦੋਂ ਸ਼ਾਂਤ ਕਰ ਦਿੰਦੇ, ਉਹਦਾ ਮਨ ਸ਼ਾਂਤ ਹੋ ਜਾਂਦਾ ਤੇ ਬਾਣੀ ਦੇ ਨਾਲ, ਨਾਮ ਦੇ ਨਾਲ ਜੁੜਦਾ, ਗੁਰੂ ਸਾਹਿਬਾਂ ਦੇ ਬਚਨਾਂ ਦੀ ਪਾਲਣਾ ਕਰਦਾ ਉਹ ਜੀਵ। ਜਦੋਂ ਮਾਲਕ ਦੇ ਨਾਮ ਦੇ ਨਾਲ, ਬਾਣੀ ਦੇ ਨਾਲ ਜੁੜ ਜਾਂਦਾ ਤੇ ਉਹਦਾ ਜਿਹੜਾ ਹੰਕਾਰ ਆ ਖਤਮ ਹੋ ਜਾਂਦਾ, ਹਉ ਬਿਨ ਗਾਂਠੇ, ਤੇ ਉਹ ਫਿਰ ਉਸ ਮਾਲਕ ਨਾਲ ਜੁੜ ਜਾਂਦਾ। ਜੋ ਹੰਕਾਰ ਤੋਂ ਬਿਨਾਂ ਹੋ ਜਾਂਦਾ ਤਾਂ ਮਨ ਸ਼ਾਂਤ ਹੋ ਜਾਂਦਾ, ਤੇ ਫਿਰ ਉਹ ਮਾਲਕ ਨੂੰ ਧਿਆਉਂਦਾ ਤੇ ਉਹਨੂੰ ਕਹਿੰਦਾ, ਬਸ ਤੂੰ ਹੀ ਤੂੰ ਹੀ, ਜਿੱਧਰ ਕਿੱਧਰ ਤੂੰ ਹੀ। ਤੇ ਉਹ ਮਾਲਕ ਦਾ ਨਾਮ ਜਪਦਾ, ਗੁਰੂ ਮਹਾਰਾਜ ਨਾਮ ਦੀ ਬਖਸ਼ਿਸ਼ ਕਰਦੇ ਆ, ਨਾਮ ਜਪਦਾ ਤੇ ਉਹ ਚੱਲ ਪੈਂਦਾ ਤੇ ਉਸ ਮੰਜ਼ਿਲ ਵੱਲ ਤੁਰ ਪੈਂਦਾ ਤੇ ਪ੍ਰਭੂ ਨੂੰ ਧਿਆਉਂਦਾ ਆ, ਭਗਤੀ ਨਾਲ ਚੱਲ ਪੈਂਦਾ, ਭਗਤੀ ਮਾਰਗ ਤੇ ਚੱਲ ਪੈਂਦਾ। ਤੇ ਜਿਹੜਾ ਚੱਲ ਪੈਂਦਾ, ਤੁਰ ਪੈਂਦਾ ਆ, ਸਮਝੋ ਉਹ ਪਹੁੰਚ ਜਾਂਦਾ ਹੈ। ਗੰਠ ਗੰਠ ਖਰਾ ਬਗੂਚਾ, ਹਉ ਬਿਨ ਗਾਂਠੇ ਜਾਏ ਪਹੁੰਚਾ। ਰਵਿਦਾਸ ਜਪੇ ਰਾਮ ਨਾਮਾ, ਮੋਹਿ ਜਮ ਸਿਉ ਨਾਹੀ ਕਾਮਾ। ਗੁਰੂ ਰਵਿਦਾਸ ਜੀ ਕਹਿੰਦੇ ਹਨ, ਮੈਂ ਰਾਮ ਨਾਮ ਨਾਲ ਜੁੜਿਆ ਹੈ ਔਰ ਰਾਮ ਨਾਮ ਦਾ ਵਪਾਰ ਕਰਦਾ ਹੈ ਤੇ ਪ੍ਰਭੂ ਦੇ ਸਿਮਰਨ ਦੇ ਨਾਲ ਜੋੜਿਆ ਹੈ, ਨਾਮ ਦੇ ਨਾਲ ਜੋੜਦੇ ਆ। ਇਸ ਜਿਹੜੀਆਂ ਆਤਮਾਵਾਂ ਪਰਮਾਤਮਾ ਨਾਲੋਂ ਵਿਛੜੀਆਂ ਹਨ, ਜਿਹੜੀਆਂ ਰੂਹਾਂ ਉਸ ਮਾਲਕ ਨੂੰ ਟੁੱਟੀਆਂ ਹੋਈਆਂ, ਉਹਨਾਂ ਨੂੰ ਰੂਹਾਂ ਨੂੰ, ਟੁੱਟੀਆਂ ਰੂਹਾਂ ਨੂੰ ਜੋੜਦਾ, ਉਸ ਮਾਲਕ ਨਾਲ ਜੋੜਦੇ ਹਨ, ਪ੍ਰਭੂ ਨਾਲ ਜੋੜਦੇ, ਉਸ ਬੰਦਗੀ ਨਾਲ ਜੋੜ ਕੇ ਉਸ ਪਰਮਾਤਮਾ ਦੇ ਘਰ ਜੀਵ ਪਹੁੰਚ ਜਾਂਦਾ ਤੇ ਉਸ ਮਾਲਕ ਦੇ ਖੁਸ਼ੀਆਂ ਪ੍ਰਾਪਤ ਕਰਦਾ, ਜੀਵਨ ਸਫਲ ਹੁੰਦਾ ਹੈ, ਮੁਕਤੀ ਦਾ ਦੁਆਰਾ ਪਾ ਲੈਂਦਾ ਹੈ। ਐਸੇ ਗੁਰੂ ਮਹਾਰਾਜ ਰਾਮ ਦੀ ਨਾਮ ਦੀ ਗੱਲ ਕਰਦੇ ਹਨ ਤੇ ਉੱਥੇ ਜਮਾਂ ਦਾ ਕੋਈ ਡਰ ਨਹੀਂ ਰਹਿੰਦਾ। ਜਮਾਂ ਦਾ ਡਰ ਖਤਮ ਕਰ ਦਿੰਦੇ ਹੁੰਦੇ ਹਨ ਜਿਹੜੇ ਨਾਮ ਦੇ ਨਾਲ ਜੁੜਦੇ ਹਨ, ਪ੍ਰਭੂ ਦੇ ਨਾਲ ਜੁੜਦੇ ਹਨ।